ਵੈਸੇ ਭਾਈ ਗੁਰਦੇਵ ਸਿੰਘ ਕਾਉਂਕੇ ਦਾ ਇੱਕ ਮਸਲਾ ਚੱਲ ਰਿਹਾ ਜੀ, ਗੱਲਬਾਤ ਸਾਹਮਣੇ ਆ ਰਹੀ ਆ, ਪ੍ਰਕਾਸ਼ ਸਿੰਘ ਬਾਦਲ ਘਿਰ ਰਹੇ ਨੇ ਬਹੁਤ ਕਿਤੇ ਨਾ ਕਿਤੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿ ਰਿਹਾ ਕਿ ਬਿਲਕੁਲ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਸਾਰੇ ਮਸਲੇ?
ਜਦੋਂ ਇਹ ਕਾਉਂਕੇ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਕੋਰਟ ਨੇ, ਐਸਐਸਪੀ ਨੇ, ਡੀਐਸਪੀਆਂ ਨੇ, ਸੀਆਈਏ ਦੇ ਵਿੱਚ ਅਸੀਂ ਅੱਗੇ ਜਾ ਕੇ ਇਹ ਲੜਾਈ ਲੜੀ ਹੈ। ਜਿਹੜੇ ਕਾਉਂਕੇ ਸਾਹਿਬ ਨੂੰ ਸ਼ਹੀਦ ਕੀਤਾ, ਇਹਦੀ ਤੁਸੀਂ ਤਫਤੀਸ਼ ਕਰਾਓ। ਤੇ ਬਾਦਲ ਸਾਹਿਬ ਉਸ ਵੇਲੇ ਬੀਪੀ ਤਿਵਾੜੀ ਇੱਕ ਐਡੀਸ਼ਨਲ ਡਾਇਰੈਕਟਰ ਜਨਰਲ ਪੁਲਿਸ ਸੀਗੇ, ਹੁਣ ਮਰ ਗਏ ਹੈ, ਉਹਨਾਂ ਨੇ ਆਪਣੀ ਤਫਤੀਸ਼ ਕੀਤੀ ਸੀ ਤੇ ਉਹਨਾਂ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੱਸਤਾ ਕਿਹੜੇ ਕਿਹੜੇ ਮੁਲਜ਼ਮ ਹੈਗੇ ਆ। ਨਾ ਤਾਂ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ, ਨਾ ਐਸਜੀਪੀਸੀ ਨੇ ਆਵਾਜ਼ ਚੱਕੀ ਹੈ ਕਿ ਸਾਡਾ ਜਥੇਦਾਰ ਇਸ ਤਰ੍ਹਾਂ ਸ਼ੱਕੀ ਤੌਰ ਦੇ ਉੱਤੇ ਕਤਲ ਕਰਤਾ। ਜਦੋਂ ਕਾਉਂਕੇ ਸਾਹਿਬ ਨੂੰ ਸੀਆਈਏ ਜਗਰਾਉਂ ਦੇ ਵਿੱਚ ਫੜਿਆ ਗਿਆ ਸੀਗਾ ਤੇ ਆਪਣੇ ਜਸਕਰਨ ਸਿੰਘ ਜੀ ਵੀ ਉਸੇ ਸੀਆਈਏ ਸਟਾਫ ਦੇ ਵਿੱਚ ਫੜੇ ਹੋਏ ਸੀਗੇ, ਉਹਨਾਂ ਨੇ ਆਪਣਾ ਅੱਖੀਂ ਦੇਖਿਆ ਹਾਲ ਇੱਕ ਹਰਫੀਆ ਬਿਆਨ ਦਿੱਤਾ। ਜਿਹੜਾ ਅੱਖੀਂ ਦੇਖਿਆ ਹਾਲ ਦੇਖਿਆ ਇਹ ਜਸਕਰਨ ਸਿੰਘ ਨੇ, ਉਹ ਫਿਰ ਇਹ ਕੋਰਟ ਨੇ ਤੇ ਪੁਲਿਸ ਨੇ ਉਹਨਾਂ ਦੇ ਇੱਕ ਇੱਕ ਗੁੱਟ ਕਰਕੇ ਵੱਢ ਕੇ ਤੇ ਤਿੰਨ ਫਰਟੀਲਾਈਜ਼ਰ ਦੀਆਂ ਬੋਰੀਆਂ ਦੇ ਵਿੱਚ ਪਾਤਾ ਸੀਗਾ। ਉਹਨਾਂ ਨੂੰ ਸਤਲੁਜ ਦਰਿਆ ਦੇ ਉੱਤੇ ਲੈ ਗਏ ਤੇ ਕਿਸ਼ਤੀ ਦੇ ਵਿੱਚ ਪਾ ਕੇ ਜਿੱਥੇ ਪਾਣੀ ਗਹਿਰਾ ਡੂੰਘਾ ਸੀ ਉੱਥੇ ਉਹ ਤਿੰਨ ਬੋਰੀਆਂ ਨੂੰ ਪੁੱਠਾ ਕਰਕੇ ਮੱਛੀਆਂ ਨੂੰ ਛਕਾਤਾ। ਹਾਈ ਕੋਰਟ ਨੇ ਸਾਡੀ ਗੱਲ ਹੀ ਨਹੀਂ ਸਮਝੀ। ਇਹ ਸਾਰੇ ਅਦਾਲਤਾਂ, ਗੌਰਮੈਂਟਾਂ, ਐਸਜੀਪੀਸੀ, ਤਖਤਾਂ ਦੇ ਜਥੇਦਾਰ ਇਹ ਜਿਹੜਾ ਜ਼ੁਲਮ ਹੋਇਆ ਉਹਦੇ ਖਿਲਾਫ ਬੋਲੇ ਨਹੀਂ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਇਲੈਕਸ਼ਨ ਨੇੜੇ ਆ ਰਹੀ ਆ, ਜਿਉਂ-ਜਿਉਂ ਇਲੈਕਸ਼ਨ ਨੇੜੇ ਆ ਰਹੀ ਆ ਤਾਂ ਜਿਹੜੀ ਰਾਜਨੀਤਿਕ ਹੈ ਚ ਰਾਜਨੀਤੀ 'ਚ ਵੱਡਾ ਫੇਰ ਬਦਲ ਹੁੰਦਾ ਜਾ ਰਿਹਾ। ਉਹ ਫੇਰ ਬਦਲ ਕੀ ਆ, ਗੱਲ ਸੰਗਰੂਰ ਦੀ ਕਰਾਂਗੇ। ਸੁਖਦੇਵ ਸਿੰਘ ਢੀਂਡਸਾ ਸਾਬਕਾ ਮੈਂਬਰ ਪਾਰਲੀਮੈਂਟ, ਜੇ ਗੱਲਬਾਤ ਕਰੀਏ ਤਾਂ ਅਲਾਈਅੰਸ ਦੀਆਂ ਗੱਲਾਂ ਚਰਚਾਵਾਂ ਹੋ ਰਹੀਆਂ ਨੇ ਕਿ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਜਾਣੀ ਕਿ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨਜ਼ਦੀਕੀ ਸੀ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਲ ਮਤਭੇਦ ਹੋਏ, ਪਾਰਟੀ ਵੱਖਰੀ ਬਣਾਈ। ਪਰ ਹੁਣ ਜੇ ਗੱਲਬਾਤ ਕਰੀਏ ਤਾਂ ਫੇਰ ਬਦਲ ਹੋ ਰਿਹਾ, ਅਲਾਈਅੰਸ ਹੋ ਰਿਹਾ। ਸੋ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਮਝੈਲ ਸਾਹਿਬ।
ਮਾਨ ਸਾਹਿਬ, ਕਿਵੇਂ ਦੇਖਦੇ ਹੋ ਸੰਗਰੂਰ ਲੋਕ ਸਭਾ ਚੋਣਾਂ ਵੀ ਨੇੜੇ ਆ ਰਹੀਆਂ ਨੇ, ਕਿਉਂਕਿ ਸੰਗਰੂਰ ਦੀ ਗੱਲ ਕਰੀਏ ਵੱਡਾ ਫੇਰ ਬਦਲ ਹੁੰਦਾ ਰਾਜਨੀਤੀ ਜਦੋਂ ਵੱਡਾ ਕੋਈ ਸਰਗਰਮ ਪੈਦਾ ਹੁੰਦੀ ਆ। ਕਿਵੇਂ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰਾਂਗੇ ਕਿ ਗੱਲਬਾਤ ਸਾਹਮਣੇ ਆ ਰਹੀ ਆ ਕਿ ਅਲਾਈਅੰਸ ਹੋ ਰਿਹਾ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦਾ, ਤੁਸੀਂ ਕਿਵੇਂ ਦੇਖਦੇ ਹੋ?
ਸਰਦਾਰ ਸੁਖਦੇਵ ਸਿੰਘ ਢੀਂਡਸਾ ਬੜੇ ਇੱਜ਼ਤਦਾਰ ਸਾਡੇ ਮੈਂਬਰ ਹੈ ਤੇ ਬੜੇ ਸੀਨੀਅਰ ਹੈ। ਇਹ ਅੱਜ ਦੀ ਗੱਲ ਨਹੀਂ ਹੋਈ ਕਿ ਇਹ ਸੁਖਬੀਰ ਦੇ ਨਾਲ ਨਾਰਾਜ਼ ਨੇ।
ਇਹ ਅਖਲਾਕੀ ਤੌਰ ਦੇ ਉੱਤੇ ਨਾਰਾਜ਼ ਨੇ ਕਿ ਇਹ ਸੀਨੀਅਰ ਮੋਸਟ ਮੈਂਬਰ ਨੇ ਬਾਦਲ ਪਾਰਟੀ ਦੇ, ਤੇ ਬਾਦਲ ਸਾਹਿਬ ਨੇ ਇੱਕ ਆਪਣਾ ਜਵਾਕ ਇਹਨਾਂ ਦੇ ਉੱਤੇ ਚੜ੍ਹਾ ਕੇ ਉਸ ਨੂੰ ਪ੍ਰਧਾਨ ਬਣਾਤਾ, ਉਸ ਨੂੰ ਡਿਪਟੀ ਚੀਫ ਮਿਨਿਸਟਰ ਬਣਾਤਾ, ਸਾਰਾ ਕੁਝ ਕਰਤਾ। ਠੀਕ ਹੈ, ਇਹਨਾਂ ਦੇ ਕਾਕੇ ਨੂੰ ਫਾਈਨ ਫਾਈਨੈਂਸ ਦਾ ਅਹੁਦਾ ਦਿੱਤਾ ਸੀ ਬਾਦਲ ਸਾਹਿਬ ਨੇ, ਵਜ਼ੀਰੀ ਵੀ ਦਿੱਤੀ ਸੀ, ਪਰ ਮੇਰਾ ਮਤਲਬ ਜਿਹੜਾ ਅਣਖ ਰੱਖਦਾ ਨਾ, ਉਹਨੂੰ ਰੜਕਦਾ ਰਹਿੰਦਾ ਕਿ ਇੱਕ ਮੁੰਡਾ ਕੱਲ੍ਹ ਦਾ ਮੇਰੇ ਉੱਤੇ ਬਿਠਾਤਾ ਤੇ ਮੇਰੀ ਇੱਜ਼ਤ ਦੇ ਉੱਤੇ ਫਰਕ ਪਾਇਆ। ਹੁਣ ਇਹ ਕਰਕੇ ਇਹਨਾਂ ਨੇ ਬਾਦਲ ਦਲੀਆਂ ਨੂੰ ਛੱਡਤਾ ਸੀ। ਅੱਜ ਜੇ ਫੇਰ ਸੁਖਬੀਰ ਸਿੰਘ ਦੇ ਥੱਲੇ ਲੱਗਦੇ ਹੈ, ਇਹਨਾਂ ਦਾ ਜਿੰਨਾ ਵੀ ਕਾਡਰ ਹੈ ਉਹ ਬਹੁਤ ਨਿਰਾਸ਼ ਹੈ। ਉਹ ਸਮਝਦਾ ਕਿ ਢੀਂਡਸਾ ਸਾਹਿਬ ਵਰਗਾ ਐਡਾ ਤਕੜਾ ਲੀਡਰ ਥੁੱਕ ਕੇ ਚੱਟ ਨਹੀਂ ਸਕਦਾ ਹੈਗਾ, ਤੇ ਇਹ ਇਹਨਾਂ ਦੇ ਵਰਕਰ ਆਪਣੀ ਬੇਇੱਜ਼ਤੀ ਸਮਝਦੇ ਹੈ ਕਿ ਇੱਕ ਵਾਰੀ ਅਸੀਂ ਬਾਦਲ ਦਲੀਆਂ ਦੇ ਨਾਲ ਨਾਲ ਵਿਗਾੜ ਲਈਏ, ਟੁੱਟ ਜਾਈਏ ਤੇ ਫੇਰ ਉਸ ਮੁੰਡੇ ਦੇ ਥੱਲੇ ਲੱਗ ਜਾਈਏ। ਇਹ ਸਾਡੀ ਅਣਖ ਦੇ ਖਿਲਾਫ ਹੈ।
ਬਿਲਕੁਲ। ਵੈਸੇ ਮਾਨ ਸਾਹਿਬ, ਗੱਲਬਾਤ ਇਹ ਵੀ ਸਾਹਮਣੇ ਆ ਰਹੀ ਆ ਕਿ ਜੇ ਅਲਾਈਅੰਸ ਹੁੰਦਾ ਤਾਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਜੀ, ਇੱਥੋਂ ਤੱਕ ਕਿਹਾ ਜਾਂਦਾ। ਸੁਖਬੀਰ ਬਾਦਲ ਵੀ ਕਹਿ ਰਹੇ ਨੇ ਕਿ ਸਾਡੇ ਤੋਂ ਗਲਤੀਆਂ ਹੋਈਆਂ ਨੇ, ਜਿਹੜੇ ਨਾਰਾਜ਼ ਹੋਏ ਨੇ ਅਸੀਂ ਇਕੱਠੇ ਕਰਾਂਗੇ ਸਾਰੇ।
ਨਹੀਂ, ਉਹਨੇ ਜਿਹੜੀਆਂ ਗਲਤੀਆਂ ਕੀਤੀਆਂ ਹੈਗੀਆਂ ਉਹ ਪੂਰੀਆਂ ਗਲਤੀਆਂ ਨਹੀਂ ਮੰਨੀਆਂ। ਉਹਨੇ ਕਿਹਾ ਕਿ ਜਾਣਿਆ ਅਣਜਾਣਿਆ ਜਿਹੜੀਆਂ ਮੇਰੀਆਂ ਗਲਤੀਆਂ ਹੋਈਆਂ, ਇਹਦਾ ਮਤਲਬ ਉਹ ਗਲਤੀ ਮੰਨਦਾ ਨਹੀਂ, ਉਹ ਕਹਿੰਦਾ ਅਣਜਾਣਿਆ ਹੀ ਹੋ ਗਈਆਂ ਤੇ ਇਹ ਅਸਲੀ ਨਹੀਂ ਹੋਈਆਂ। ਤੇ ਫਿਰ ਉਹ ਕਾਹਦੀ ਗਲਤੀ ਮੰਨੀ ਹੈ ਜੀ ਉਹ? ਇਹ ਤਾਂ ਢੀਂਡਸਾ ਸਾਹਿਬ ਤੇ ਦੂਜੇ ਲੋਕਾਂ ਨੂੰ ਵੀ ਪੁੱਛਣਾ ਚਾਹੀਦਾ ਹੈ ਕਿ ਜਦੋਂ ਇਹਨੇ ਕੰਡੀਸ਼ਨ ਲਾ ਕੇ ਮਾਫੀ ਮੰਗੀ ਹੈ, ਜਾਣਿਆ ਜਾਂ ਅਣਜਾਣਿਆ, ਇਹ ਤਾਂ ਮਾਫੀ ਕੋਈ ਨਹੀਂ ਹੁੰਦੀ ਹੈਗੀ।
ਠੀਕ ਹੈ ਭਾਈ।
ਤੇ ਨਾਲੇ ਅਕਾਲ ਤਖਤ ਸਾਹਿਬ ਦੇ ਉੱਤੇ ਨਹੀਂ ਜਾ ਕੇ ਮਾਫੀ ਮੰਗੀ।
ਜੀ ਬਿਲਕੁਲ। ਵੈਸੇ ਭਾਈ ਗੁਰਦੇਵ ਸਿੰਘ ਕੌਂਕੇ ਦਾ ਇੱਕ ਮਸਲਾ ਚੱਲ ਰਿਹਾ ਜੀ, ਗੱਲਬਾਤ ਸਾਹਮਣੇ ਆ ਰਹੀ ਆ, ਪ੍ਰਕਾਸ਼ ਸਿੰਘ ਬਾਦਲ ਘਿਰ ਰਹੇ ਨੇ ਬਹੁਤ ਕਿਤੇ ਨਾ ਕਿਤੇ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿ ਰਿਹਾ ਕਿ ਬਿਲਕੁਲ ਸਾਡੇ ਤੇ ਇਲਜ਼ਾਮ ਲੱਗ ਰਹੇ ਨੇ। ਤੁਸੀਂ ਕਿਵੇਂ ਦੇਖਦੇ ਹੋ ਸਾਰੇ ਮਸਲੇ?
ਇਲਜ਼ਾਮ ਨਹੀਂ ਲੱਗ ਰਹੇ। ਜਦੋਂ ਇਹ ਕੌਂਕੇ ਸਾਹਿਬ ਨੂੰ ਸ਼ਹੀਦ ਕੀਤਾ ਗਿਆ, ਕੋਰਟ ਨੇ, ਐਸ ਐਸ ਪੀ ਨੇ, ਡੀ ਐਸ ਪੀਆਂ ਨੇ, ਸੀ ਆਈ ਏ ਦੇ ਵਿੱਚ ਅਸੀਂ ਅੱਗੇ ਜਾ ਕੇ ਇਹ ਲੜਾਈ ਲੜੀ ਹੈ। ਫਿਰ ਜਨਰਲ ਨਰਿੰਦਰ ਸਿੰਘ ਸਾਡੇ ਹਿਊਮਨ ਰਾਈਟਸ ਦੇ ਪ੍ਰਧਾਨ ਸੀਗੇ, ਉਹਨਾਂ ਦੇ ਨਾਲ ਮੈਂ ਬਾਦਲ ਸਾਹਿਬ ਦੇ ਕੋਲੇ ਗਿਆ ਸੀਗਾ ਲੈ ਕੇ, ਤੇ ਬਾਦਲ ਸਾਹਿਬ ਉਸ ਵੇਲੇ ਚੀਫ ਮਿਨਿਸਟਰ ਸੀ। ਅਸੀਂ ਮੰਗ ਕੀਤੀ ਸੀ ਕਿ ਜਿਹੜੇ ਕੌਂਕੇ ਸਾਹਿਬ ਨੂੰ ਸ਼ਹੀਦ ਕੀਤਾ ਇਹਦੀ ਤੁਸੀਂ ਤਫਤੀਸ਼ ਕਰਾਓ, ਤੇ ਬਾਦਲ ਸਾਹਿਬ ਉਸ ਵੇਲੇ ਬੀਪੀ ਤਿਵਾੜੀ ਇੱਕ additional director general of police ਸੀਗੇ, ਹੁਣ ਮਰ ਗਏ ਹੈ। ਉਹਨਾਂ ਨੇ ਆਪਣੀ ਤਫਤੀਸ਼ ਕੀਤੀ ਸੀ ਤੇ ਉਹਨਾਂ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਦੱਸਤਾ ਕਿਹੜੇ ਕਿਹੜੇ ਮੁਲਜ਼ਮ ਹੈਗੇ ਆ। ਪਰ ਉਸ ਤੋਂ ਬਾਅਦ ਨਾ ਤਾਂ ਕਿਸੇ ਅਕਾਲ ਤਖਤ ਦੇ ਜਥੇਦਾਰ ਨੇ, ਨਾ ਐਸ ਜੀ ਪੀ ਸੀ ਨੇ ਆਵਾਜ਼ ਚੱਕੀ ਹੈ ਕਿ ਸਾਡਾ ਜਥੇਦਾਰ ਇਸ ਤਰ੍ਹਾਂ ਸ਼ੱਕੀ ਤੌਰ ਤੇ ਉੱਤੇ ਕਤਲ ਕਰਤਾ। ਹੁਣ ਜਸਕਰਨ ਸਿੰਘ ਜੀ ਸਾਡੀ ਪਾਰਟੀ ਦੇ ਵਿੱਚ ਨਹੀਂ ਹੈਗੇ, ਪਰ ਉਹ ਬਹੁਤ ਸੀਨੀਅਰ ਸਾਡੇ ਮੈਂਬਰ ਸੀਗੇ। ਜਦੋਂ ਕਾਉਂਕੇ ਸਾਹਿਬ ਨੂੰ ਸੀ ਆਈ ਏ ਜਗਰਾਉਂ ਦੇ ਵਿੱਚ ਫੜਿਆ ਗਿਆ ਸੀਗਾ ਤੇ ਆਪਣੇ ਜਸਕਰਨ ਸਿੰਘ ਜੀ ਵੀ ਉਸੇ ਸੀ ਆਈ ਸਟਾਫ ਦੇ ਵਿੱਚ ਫੜੇ ਹੋਏ ਸੀਗੇ, ਉਹਨਾਂ ਨੇ ਆਪਣਾ ਅੱਖੀਂ ਦੇਖਿਆ ਹਾਲ ਇੱਕ ਹਰਫੀਆ ਬਿਆਨ ਦਿੱਤਾ, ਜਿਹੜਾ ਅਸੀਂ ਹਾਈ ਕੋਰਟ ਦੇ ਵਿੱਚ ਦਾਅਵਾ ਕੀਤਾ, ਰਿਟ ਪਟੀਸ਼ਨ ਕੀਤੀ ਸਾਡੇ ਸੀਨੀਅਰ ਵਕੀਲ ਸਾਹਿਬ ਰੰਜਨ ਲਖਨਪਾਲ ਨੇ ਕਿ ਇਹ ਕਤਲ ਕੀਤਾ ਗਿਆ, ਪਰ ਹਾਈ ਕੋਰਟ ਨੇ ਸਾਡੀ ਰਿਟ ਪਟੀਸ਼ਨ ਰੱਦ ਕਰ ਦਿੱਤੀ। ਤੇ ਜਿਹੜਾ ਅੱਖੀਂ ਦੇਖਿਆ ਹਾਲ ਦੇਖਿਆ ਇਹ ਜਸਕਰਨ ਸਿੰਘ ਨੇ, ਉਹ ਫਿਰ ਇਹ ਕੋਰਟ ਨੇ ਤੇ ਪੁਲਿਸ ਨੇ ਉਹਨਾਂ ਦੇ ਇੱਕ ਇੱਕ ਗੁੱਟ ਕਰਕੇ ਵੱਢ ਕੇ ਤੇ ਤਿੰਨ ਫਰਟੀਲਾਈਜ਼ਰ ਦੀਆਂ ਬੋਰੀਆਂ ਦੇ ਵਿੱਚ ਪਾਤਾ ਸੀਗਾ ਸਾਰਾ। ਫਰਟੀਲਾਈਜ਼ਰ ਦੀਆਂ ਬੋਰੀਆਂ ਬਣੀਆਂ ਹੁੰਦੀਆਂ ਪਲਾਸਟਿਕ ਦੀਆਂ, ਉਹ ਸੜਦੀਆਂ ਨਹੀਂ ਹੁੰਦੀਆਂ, ਇਸ ਕਰਕੇ ਉਹ ਪਲਾਸਟਿਕ ਦੀ ਬੋਰੀਆਂ 'ਚ ਪਾਈਆਂ। ਫਿਰ ਉਹਨਾਂ ਨੂੰ ਸਤਲੁਜ ਦਰਿਆ ਦੇ ਉੱਤੇ ਲੈ ਗਏ ਤੇ ਕਿਸ਼ਤੀ ਦੇ ਵਿੱਚ ਪਾ ਕੇ ਜਿੱਥੇ ਪਾਣੀ ਗਹਿਰਾ ਡੂੰਘਾ ਸੀ ਉੱਥੇ ਉਹ ਤਿੰਨ ਬੋਰੀਆਂ ਨੂੰ ਪੁੱਠਾ ਕਰਕੇ ਮੱਛੀਆਂ ਨੂੰ ਛਕਾਤਾ। ਸੋ ਮੇਰਾ ਮਤਲਬ ਇਹ ਸਾਰਾ ਕੁਝ ਰਿਕਾਰਡ ਦੇ ਉੱਤੇ ਆਇਆ, ਪਰ ਹਾਈ ਕੋਰਟ ਨੇ ਸਾਡੀ ਗੱਲ ਹੀ ਨਹੀਂ ਸਮਝੀ। ਇਹ ਸਾਰੇ ਅਦਾਲਤਾਂ, ਗੌਰਮੈਂਟਾਂ, ਐਸ ਜੀ ਪੀ ਸੀ, ਤਖਤਾਂ ਦੇ ਜਥੇਦਾਰ ਇਹ ਜਿਹੜਾ ਜ਼ੁਲਮ ਹੋਇਆ ਉਹਦੇ ਖਿਲਾਫ ਬੋਲੇ ਨਹੀਂ। ਨਾ ਤਾਂ ਇਹ ਬੋਲਦੇ ਆ ਜਿਹੜੇ ਹੁਣ ਕੈਨੇਡਾ ਦੇ ਵਿੱਚ ਸਿੱਖ ਮਾਰਤੇ ਹੈ, ਬਰਤਾਨੀਆ ਦੇ ਵਿੱਚ ਮਾਰਤੇ ਹੈ, ਪਾਕਿਸਤਾਨ 'ਚ ਮਾਰਤੇ ਹੈ, ਹਰਿਆਣੇ ਦੇ ਵਿੱਚ ਮਾਰਤੇ ਹੈ, ਇੱਥੇ ਪੰਜਾਬ ਦੇ ਵਿੱਚ ਮਾਰਤੇ ਹੈ, ਸੈਂਟਰ ਦੀ ਸਰਕਾਰ ਨੇ ਜਿਹੜੇ ਇਲਜ਼ਾਮ ਲੱਗੇ ਹੈ। ਤੇ ਹੁਣ ਇਹ ਡਰਦੇ ਫਿਰਦੇ ਹੈ। ਜਦੋਂ ਭਾਈ ਟਰੂਡੋ ਪ੍ਰਾਈਮ ਮਿਨਿਸਟਰ ਕੈਨੇਡਾ ਨੇ ਆਪਣੀ ਪਾਰਲੀਮੈਂਟ 'ਚ ਕਹਿਤਾ ਕਿ ਇੰਡੀਆ ਦਾ ਹੱਥ ਹੈ ਖੁਫੀਆ ਏਜੰਸੀਆਂ ਦਾ ਇਹ ਸਿੱਖਾਂ ਨੂੰ ਮਾਰਨ ਤੋਂ, ਉਸ ਤੋਂ ਬਾਅਦ ਇਹ ਇੰਨੇ ਡਰੇ ਹੋਏ ਹੈ ਇੰਡੀਅਨਸ ਕਿ ਜਿਹੜਾ ਤੁਹਾਡਾ ਇਹ ਐਕਸਟਰਨਲ ਅਫੇਅਰਸ ਵਿਦੇਸ਼ੀ ਵਜ਼ੀਰ ਹੈ ਇਹ ਜੈ ਸ਼ੰਕਰ, ਉਹਨੂੰ ਜ਼ੈਡ ਪਲੱਸ ਸਿਕਿਉਰਿਟੀ ਦਿੱਤੀ ਹੈ। ਤੇ ਅੱਜ ਸਾਡੇ ਚੀਫ ਮਿਨਿਸਟਰ ਸਾਹਿਬ ਮਾਨ ਸਾਹਿਬ ਇੱਥੇ ਆ ਰਹੇ ਹੈ ਤੇ ਅੱਜ ਹੁਕਮ ਹੋਇਆ ਡੀ ਐਮ ਦਾ ਤੇ ਪੁਲਿਸ ਦਾ ਕਿ ਜਿਨ੍ਹਾਂ ਦੇ ਕੋਲ ਵੀ ਲਾਇਸੈਂਸ ਹੈਗੇ ਹੈ ਉਹ ਆਪਣਾ ਅਸਲਾ ਅੱਜ ਜਮ੍ਹਾਂ ਕਰਨ, ਕਿਉਂ ਕਰਕੇ ਚੀਫ ਮਿਨਿਸਟਰ ਸਾਹਿਬ ਇੱਥੇ ਆ ਰਹੇ ਹੈ। ਇਹੋ ਜਿਹੀ ਗੱਲ ਤਾਂ ਕਦੇ ਹੋਈ ਨਹੀਂ, ਪਰ ਮੇਰਾ ਮਤਲਬ ਉਹ ਕਦਮ ਚੱਕ ਕੇ ਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਿੱਖ ਜ਼ੁਲਮ ਨੂੰ ਨਹੀਂ ਝੱਲਦੇ ਤੇ ਬਦਲੇ ਦੀ ਭਾਵਨਾ ਦੇ ਨਾਲ ਫੇਰ ਕੁਛ ਨਾ ਕੁਛ ਕਰਦੇ ਹੈ।
ਇਸ ਕਰਕੇ ਸੈਂਟਰ ਦੀ ਸਰਕਾਰ ਤੇ ਸਾਰੇ ਘਬਰਾਏ ਹੋਏ ਹੈ ਕਿ ਅਸੀਂ ਸਿੱਖ ਮਾਰਤੇ ਹੈ। ਉਹੀ ਗੱਲ ਹੈ ਕਿ ਇੱਕ ਸ਼ਹਿਰੀ ਨੇ ਜ਼ਿਮੀਂਦਾਰਾਂ ਦਾ ਮੁੰਡਾ ਨੱਪ ਲਿਆ ਸੀਗਾ, ਢਾਹ ਲਿਆ ਸੀਗਾ, ਤੇ ਉਹਨੂੰ ਹੋਰ ਕੁੱਟੀ ਜਾਵੇ, ਤੇ ਤੁਹਾਡੇ ਵਰਗੇ ਦੋ ਬੰਦੇ ਆਏ, ਉਹ ਕਹਿੰਦੇ ਯਾਰ ਇਹ ਇਹਨੂੰ ਕੁੱਟ ਲਿਆ, ਇਹਨੂੰ ਛੱਡ ਦੇ। ਪਰ ਉਹ ਸ਼ਹਿਰੀ ਮੁੰਡਾ ਕਹਿੰਦਾ ਜੇ ਉੱਠ ਪਿਆ ਫੇਰ ਮੈਨੂੰ ਕੁੱਟੂਗਾ। ਹੁਣ ਇਹੋ ਜਿਹਾ ਤਾਂ ਸਵਾਲ ਹੈਗਾ ਸਿੱਖਾਂ ਦਾ ਕਿ ਹੁਣ ਆਪ ਹੀ ਡਰੀ ਜਾਂਦੇ ਆ ਕਿ ਇੰਨੇ ਸਿੱਖ ਅਸੀਂ ਮਰਵਾਤੇ ਹੈ ਤੇ ਇਹਨਾਂ ਨੇ ਵਾਪਸ ਕਾਰਵਾਈ ਤਾਂ ਕਰਨੀ ਹੋਈ ਹੈ ਤੇ ਉਹ ਤਾਂ ਹੋਣੀ ਹੈ। ਤੇ ਇਹਦੇ ਕਰਕੇ ਆ ਸਾਰਾ ਸਿਆਪਾ ਪਾਇਆ ਹੋਇਆ ਕਿ ਸਾਰੇ ਲਾਇਸੈਂਸ, ਸ਼ਾਇਦ ਜੇ ਤੁਸੀਂ ਸੰਗਰੂਰ ਦੇ ਆ ਤੁਸੀਂ ਜਮ੍ਹਾਂ ਕਰਿਆ ਆਪਣਾ ਲਾਇਸੈਂਸ ਲੁਸੈਂਸ, ਕਿਉਂ ਕਰਕੇ ਖਤਰਾ ਬਹੁਤ ਹੋ ਗਿਆ ਮਾਨ ਸਾਹਿਬ ਨੂੰ।
ਬਿਲਕੁਲ। ਮਾਨ ਸਾਹਿਬ, ਲਾਸਟ ਸਵਾਲ, ਲੋਕ ਸਭਾ ਦੀਆਂ ਕਿਵੇਂ ਤਿਆਰੀਆਂ ਨੇ? ਚੋਣਾਂ ਨੇੜੇ ਆ ਰਹੀਆਂ ਨੇ ਜੀ, ਕਿਉਂਕਿ ਸੰਗਰੂਰ ਸੀਟ ਇਹ ਕਿਹਾ ਜਾਂਦਾ ਜਿਹੜੇ ਸੰਗਰੂਰ ਵਾਲੇ ਵੋਟਰ ਨੇ ਵੱਡੇ ਵੱਡੇ ਫੇਰ ਬਦਲ ਕਰ ਦਿੰਦੇ ਨੇ ਜੀ ਇਹ, ਹਾਲਾਂਕਿ ਤੁਹਾਨੂੰ ਸਮਾਂ ਘੱਟ ਮਿਲਿਆ, ਕਿਵੇਂ ਤਿਆਰੀਆਂ ਨੇ ਤੁਹਾਡੀ?
ਮੈਂ ਤਾਂ ਜੀ ਸਾਰੇ ਪਿੰਡਾਂ ਦੇ ਵਿੱਚ ਆਪਣਾ ਐਮ ਪੀ ਲੈਡ ਫੰਡ ਭੇਜਤਾ, ਸਾਰੀਆਂ ਕੱਚੀਆਂ ਸੜਕਾਂ ਬਣਾਤੀਆਂ, ਜਿੱਥੇ ਜਿੱਥੇ ਨਲਕੇ ਹੈ ਨਹੀਂ ਸੀ ਘਰਾਂ 'ਚ, ਜਿੱਥੇ ਜਿੱਥੇ ਲੈਟਰੀਨਸ ਹੈ ਨਹੀਂ ਸੀਗੀਆਂ ਉਹ ਲਵਾਤੀਆਂ ਹੈਗੀਆਂ। ਘੱਗਰ ਦੇ ਮਸਲੇ ਦੇ ਉੱਤੇ ਮੈਂ ਸੈਂਟਰ ਤੋਂ ਇਹ ਪੈਸਾ ਮੰਗਿਆ ਕਿ ਇਹਦੇ ਜਿਹੜੇ ਬੰਦ ਆ ਉਹ ਤਕੜੇ ਕਰੋ ਤੇ ਇਹਦੀ ਖੁਦਾਈ ਕਰੋ, ਜਿਹੜਾ ਇਹ ਡੂੰਘਾ ਹੋ ਜੇ, ਜਿਹੜਾ ਇਹ ਫਸਲਾਂ ਦਾ ਹਰੇਕ ਸਾਲ ਨੁਕਸਾਨ ਨਾ ਕਰੇ। ਤੇ ਸਾਰੇ ਦੋ ਹਜ਼ਾਰ ਪੱਚੀ ਤੱਕ ਤੁਹਾਡੇ ਸਾਰੇ ਬਿਜਲੀ ਦੇ ਖੰਭੇ ਤੇ ਤਾਰਾਂ ਬਦਲੀਆਂ ਜਾਣੀਆਂ, ਜਿਹਦੇ ਨਾਲ ਤੁਹਾਡੀ ਕੋਈ ਵੀ ਸ਼ੈ ਬਿਜਲੀ ਦੀ heater, air conditioner, washing machine ਇਹ ਸੜਿਆ ਨਹੀਂ ਕਰੂਗੀ ਤੇ ਨਾ ਕਿਸੇ ਦੇ ਘਰਾਂ ਦੇ ਉੱਤੋਂ ਦੀ ਇਹ ਲਾਈਨਾਂ ਜਾਣਗੀਆਂ ਜਿਹੜੀਆਂ ਤੁਸੀਂ ਤੰਗ ਹੁੰਦੇ ਹੋ ਕਿ ਸਾਡੇ ਘਰਾਂ ਦੇ ਉੱਤੋਂ ਦੀ ਲਾਈਨਾਂ ਜਾ ਰਹੀਆਂ। ਇਹ ਸਾਰਾ ਮੈਂ ਬਦਲਾ ਦਿੱਤਾ ਹੈਗਾ ਚਿਹਰਾ ਤਿੰਨ ਜ਼ਿਲ੍ਹਿਆਂ ਦਾ, ਬਰਨਾਲੇ ਦਾ, ਮਲੇਰਕੋਟਲੇ ਦਾ, ਸੰਗਰੂਰ ਦਾ। ਦੋ ਹਜ਼ਾਰ ਪੱਚੀ 'ਚ ਤੁਸੀਂ ਦੇਖੋਗੇ ਕਿ ਕੋਈ ਚੀਜ਼ ਨਹੀਂ, ਕੋਈ ਮੋਟਰ ਨਹੀਂ ਫੂਕਣੀ ਜ਼ਿਮੀਂਦਾਰਾਂ ਦੀ, ਬਿਲਕੁਲ ਐ ਵਧੀਆ ਕੰਮ ਹੋਊਗਾ।
ਬਿਲਕੁਲ, ਜਾਣੀ ਕਿ ਤਿਆਰੀਆਂ ਨੇ ਪੂਰੀਆਂ ਫੇਰ ਤੁਸੀਂ, ਕਿਉਂਕਿ ਇਲੈਕਸ਼ਨ ਦੀ ਮੈਂ ਗੱਲ ਕਰ ਰਿਹਾ ਕਿ ਆ ਰਹੀ ਹੈ ਨੇੜੇ, ਤੇ ਗਰਾਊਂਡ 'ਚ ਜਾਣ ਲਈ ਪੂਰੇ ਤਿਆਰ ਹੋ ਤੁਸੀਂ?
ਮੈਂ ਤਾਂ ਪਹਿਲੇ ਦਿਨ ਤੋਂ ਹੀ ਤਿਆਰੀ ਕੀਤੀ ਹੋਈ ਹੈ ਜਾਣ ਦੀ, ਅੱਜ ਦੀ ਥੋੜ੍ਹੀ ਇਹ।
ਠੀਕ ਹੈ।
ਹਾਂ,
ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਹੈ ਜੀ ਕਿ ਲੋਕ ਸਭਾ ਦੀਆਂ ਸਾਰੀਆਂ ਸੀਟਾਂ ਲੈ ਕੇ ਜਾਵਾਂਗੇ, ਤੇਰਾਂ ਦੀਆਂ ਤੇਰਾਂ, ਚੀਫ ਮਿਨਿਸਟਰ ਸਾਹਿਬ ਦੀ ਐਲਾਨ ਹੈ।
ਚੀਫ ਮਿਨਿਸਟਰ ਸਾਹਿਬ ਬਾਹਰ ਹੀ ਨਹੀਂ ਨਿਕਲ ਸਕਦੇ, ਉਹਨਾਂ ਨੂੰ ਡਰ ਪੈ ਗਿਆ। ਸਾਰਾ ਅਸਲਾ ਤਾਂ ਜਮ੍ਹਾਂ ਕਰੀ ਜਾਂਦੇ ਆ ਸੰਗਰੂਰ ਦੇ ਲੋਕਾਂ ਦਾ, ਤੇ ਜਿੰਨੇ ਚਿਰ ਬਾਹਰ ਨਹੀਂ ਜਾਣਗੇ ਵੋਟ ਕੌਣ ਦਊਗਾ ਉਹਨਾਂ ਨੂੰ, ਹੈ ਨਾ? ਪਰ।
ਠੀਕ ਹੈ, ਬਿਲਕੁਲ ਜੀ। ਸੋ ਸਿਮਰਨਜੀਤ ਸਿੰਘ ਮਾਨ, ਮੈਂਬਰ ਪਾਰਲੀਮੈਂਟ ਸੰਗਰੂਰ, ਜਿਨ੍ਹਾਂ ਦਾ ਕਹਿਣਾ ਕਿ ਅਸੀਂ ਚਾਹੇ ਸਾਨੂੰ ਸਮਾਂ ਘੱਟ ਮਿਲਿਆ, ਬਹੁਤ ਕੰਮ ਕਰਵਾਏ ਨੇ, ਪਿੰਡਾਂ 'ਚ ਜਾ ਰਹੇ ਹਾਂ, ਲਗਾਤਾਰ ਸਾਡੀਆਂ ਗ੍ਰਾਂਟਾਂ ਜਾ ਰਹੀਆਂ ਨੇ ਅਤੇ ਸਾਡੀਆਂ ਪੂਰੀਆਂ ਤਿਆਰੀਆਂ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.